ਸਵਾਗਤ ਹੈ ਤੁਹਾਡਾ, ਤੁਸੀਂ ਵੇਖ ਰਹੇ ਹੋ ਚੈਨਲ Wattan Di Mitti, ਮੈਂ ਰਾਜਵੀਰ ਸਿੰਘ ਗਿੱਲਾਂਵਾਲੀ। ਸੋ ਅੱਜ ਅਸੀਂ ਖਲੋਤੇ ਹਾਂ ਰਮਦਾਸ ਬਲਾਕ ਦੇ ਵਿੱਚ, ਜਿੱਥੇ ਕਿ ਪੰਚਾਇਤੀ ਇਲੈਕਸ਼ਨਾਂ ਦੇ ਸੰਬੰਧੀ ਨਾਮਜ਼ਦਗੀ ਪੇਪਰ ਜਿਹੜੇ ਨੇ ਉਹ ਪੰਚਾਇਤਾਂ ਦੇ ਵੱਲੋਂ ਕਰਵਾਏ ਜਾ ਰਹੇ ਨੇ। ਸੋ ਉਹਦੇ ਸਬੰਧ ਦੇ ਵਿੱਚ ਮੌਜੂਦਾ ਸਰਕਾਰ ਦੀ ਜੋ ਧੱਕੇਸ਼ਾਹੀ ਚੱਲਦੀ ਪਈ ਹੈ, ਉਹਨਾਂ ਦੇ ਵੱਲੋਂ ਪੰਚਾਇਤੀ ਕਾਗਜ਼ ਦਾਖਲ ਕਰਾਉਣ ਵਾਲੇ ਜਿਹੜੇ ਜਿੰਨੇ ਵੀ ਪਾਰਟੀ ਦੇ ਵਰਕਰ ਨੇ, ਕਾਂਗਰਸ ਜਾਂ ਅਕਾਲੀ ਪਾਰਟੀ ਦੇ ਵਰਕਰ ਨੇ, ਉਹਨਾਂ ਨੂੰ ਐਨਓਸੀ ਜਾਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਸੋ ਇਸ ਚੀਜ਼ ਦੀ ਵਿਰੋਧਤਾ ਦੇ ਵਿੱਚ ਬੀਡੀਓ ਦਫ਼ਤਰ ਦੇ ਸਾਹਮਣੇ ਬਾਰ-ਬਾਰ ਸਾਬਕਾ ਐਮਐਲਏ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ ਦੀ ਅਗਵਾਈ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵੱਲੋਂ ਧਰਨਾ ਜਿਹੜਾ ਉਹ ਲਗਾਇਆ ਗਿਆ ਹੈ। ਤੁਸੀਂ ਵੇਖ ਸਕਦੇ ਹੋ ਪਿੱਛੇ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਸਾਬਕਾ ਐਮਐਲਏ, ਇਸ ਵੇਲੇ ਧਰਨੇ ਨੂੰ ਸੰਬੋਧਨ ਕਰ ਰਹੇ ਨੇ। ਉਹਨਾਂ ਦੇ ਨਾਲ ਉਹਨਾਂ ਦੇ ਫਰਜ਼ੰਦ ਸਰਦਾਰ ਕੰਵਰ ਪ੍ਰਤਾਪ ਸਿੰਘ ਜੀ ਅਜਨਾਲਾ ਅਤੇ ਇਲਾਕੇ ਦੇ ਪੰਚ ਸਰਪੰਚ ਜਿਹੜੇ ਇੱਥੇ ਉਹ ਹਾਜ਼ਰ ਨੇ। ਸੋ ਆਪਣੀ ਜਿੱਦ ਦੇ ਉੱਤੇ ਅੜੇ ਹੋਏ ਨੇ ਕਾਂਗਰਸ ਪਾਰਟੀ ਦੇ ਵਰਕਰ ਕਿ ਜਿੰਨਾ ਚਿਰ ਤੱਕ ਸਾਡੇ ਵਰਕਰਾਂ ਨੂੰ ਐਨਓਸੀ ਨਹੀਂ ਦਿੱਤੀ ਜਾਂਦੀ, ਜਿੰਨਾ ਚਿਰ ਤੱਕ ਸਾਡੇ ਵਰਕਰਾਂ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾਂਦੀਆਂ, ਓਨਾ ਚਿਰ ਤੱਕ ਇਹ ਧਰਨਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਸੋ ਨਵੀਂ ਤੋਂ ਨਵੀਂ ਜਾਣਕਾਰੀ ਆਪ ਜੀ ਤੱਕ ਸਾਂਝੀ ਕਰਦੇ ਰਵਾਂਗੇ। ਤੁਸੀਂ ਵੇਖ ਰਹੇ ਹੋ ਚੈਨਲ Wattan Di Mitti, ਮੈਂ ਰਾਜਵੀਰ ਸਿੰਘ ਗਿੱਲਾਂਵਾਲੀ, ਪੱਤਰਕਾਰ ਰਮਦਾਸ, ਮੇਰੇ ਸਹਿਯੋਗੀ ਮਲਕੀਤ ਸਿੰਘ ਗਿੱਲਾਂਵਾਲੀ।
ਕੁਲਦੀਪ ਧਾਲੀਵਾਲ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਸੋ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਸਾਡੇ ਸੀਨੀਅਰ ਪੱਤਰਕਾਰ ਸਾਹਿਬਾਨ ਸਾਰੇ ਇੱਥੇ ਆਏ ਨੇ, ਸਰਕਾਰ ਦੇ ਉਲਟ ਕਵਰੇਜ ਕਰਨ ਆਏ ਨੇ, ਇਹਨਾਂ ਦਾ ਖਾਸ ਧੰਨਵਾਦ ਕਰਦਾ, ਕਿਉਂਕਿ ਜਿੰਨੀਆਂ ਹਦਾਇਤਾਂ ਨੇ, ਭਾਵੇਂ ਉਹ ਮੀਡੀਆ ਨੂੰ, ਭਾਵੇਂ ਅਫਸਰਾਂ ਨੂੰ, ਉਹ ਸਖਤ ਦਿੱਤੀਆਂ ਗਈਆਂ ਨੇ ਕਿ ਸਰਕਾਰ ਦੇ ਉਲਟ ਖਬਰ ਨਹੀਂ ਲੱਗਣੀ ਚਾਹੀਦੀ। ਧੰਨਵਾਦ ਕਰਦਾ ਪੱਤਰਕਾਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਕਵਰੇਜ ਕੀਤੀ ਹੈ। ਸਾਰਿਆਂ ਨਾਲੋਂ ਪਹਿਲਾਂ ਅੱਜ ਦਾ ਜਿਹੜਾ
ਇਹ ਗਲਤ ਗਲਤ ਨਾ ਨਾ madam, the day election process starts, they are supposed to be sitting in your presence. ਇਹ ਮੰਨਦੇ ਹੋ? ਇਹ ਇਲੈਕਸ਼ਨ ਕਮਿਸ਼ਨ ਨੇ ਤੁਹਾਨੂੰ ਕਿਹਾ ਤੇ ਫਿਰ ਵੀ ਤੁਸੀਂ ਸਾਡੇ ਨਾਲ ਧੱਕਾ ਕਰ ਨਹੀਂ। ਸਾਨੂੰ ਜਿਹੜੀ ਚੀਜ਼ ਚਾਹੀਦੀ ਹੈ, ਸਾਡੇ ਬੰਦੇ ਆਉਣ, ਐਨਓਸੀ ਦਿਓ। ਆਏ ਨੇ, ਅਸੀਂ ਸਾਰੀਆਂ ਲੈ ਕੇ ਜਾਣੀਆਂ ਨੇ। ਜੇ ਕਹੋ ਤਾਂ ਇੱਥੇ ਮੁਰਦਾਬਾਦ ਕਰੀ ਜਾਂਦੇ ਆ, ਨਹੀਂ ਤੇ ਚੁੱਪ ਕਰਕੇ ਦੇ ਦਿਓ। ਦੇ ਦਿਓਗੇ ਹੁਣ? ਕਸ਼ਮੀਰ ਤਾਂ ਇੱਥੇ ਲੁਕਿਆ, ਉਹਦੀ ਸ਼ਕਲ ਤਾਂ ਵਿਖਾ ਦਿਓ ਸਾਨੂੰ, ਹੈ ਕਿਹੜਾ ਜੇ? ਹਾਂਜੀ, ਪਾਏ ਨੇ ਸਾਰੇ। ਲਓ ਜੀ, ਗੱਲ ਸੁਣ ਲਓ ਹੁਣ। ਇੱਥੇ ਕਸ਼ਮੀਰ ਨੂੰ ਸਾਡੀ ਸ਼ਕਲ।
ਸੋ ਦਰਸ਼ਕੋ, ਇੱਕ ਵਾਰ ਫਿਰ ਤੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਚੈਨਲ Wattan Di Mitti ਲੈ ਕੇ। ਜਿਵੇਂ ਕਿ ਆਪ ਜੀ ਨਾਲ ਪਹਿਲਾਂ ਜਾਣਕਾਰੀ ਸਾਂਝੀ ਕੀਤੀ ਸੀ ਕਿ ਮੌਜੂਦਾ ਸਰਕਾਰ ਦੀ ਧੱਕੇਸ਼ਾਹੀ ਦੇ ਸੰਬੰਧ ਵਿੱਚ ਸਾਬਕਾ ਐਮਐਲਏ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ ਦੀ ਅਗਵਾਈ ਦੇ ਵਿੱਚ ਬੀਡੀਓ ਬਲਾਕ ਦੇ ਗੇਟ ਦੇ ਬਾਹਰ ਜੋ ਧਰਨਾ ਲੱਗਾ ਸੀ, ਸੋ ਉਸ ਧਰਨੇ ਨੂੰ ਵੇਖਦੇ ਹੋਏ, ਕਾਂਗਰਸ ਪਾਰਟੀ ਵਰਕਰਾਂ ਦੇ ਰੋਹ ਨੂੰ ਵੇਖਦੇ ਹੋਏ ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਗਈਆਂ ਨੇ। ਬੀਡੀਓ ਸਾਹਿਬ ਨੇ ਆਪ ਆ ਕੇ ਧਰਨੇ ਦੇ ਵਿੱਚ ਇਹ ਗੱਲ ਮੰਨੀ ਹੈ ਕਿ ਤੁਹਾਡੇ ਇਕੱਲੇ ਇਕੱਲੇ ਜਿਹੜੇ ਵੀ ਕੈਂਡੀਡੇਟ ਚੋਣ ਲੜਨਾ ਚਾਹੁੰਦੇ ਹੋਣ, ਉਹਨਾਂ ਨੂੰ ਅੰਦਰ ਆ ਕੇ ਅਸੀਂ ਚੁੱਲ੍ਹਾ ਟੈਕਸ ਵੀ ਦੇਵਾਂਗੇ ਤੇ ਐਨਓਸੀ ਵੀ ਦੇਵਾਂਗੇ। ਸੋ ਇਹਨੂੰ ਬੜੀ ਵੱਡੀ ਇੱਕ ਕਹਿ ਸਕਦੇ ਹਾਂ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਜਿੱਤ ਮੰਨਿਆ ਜਾਂਦਾ। ਸਾਡੇ ਨਾਲ ਕਾਂਗਰਸ ਪਾਰਟੀ ਦੇ ਵਰਕਰ ਨੇ, ਸੋ ਸਤਿਕਾਰਯੋਗ ਇੱਕ ਬਜ਼ੁਰਗ ਨੇ ਸਾਡੇ ਨਾਲ, ਉਹਨਾਂ ਦੇ ਬਾਰੇ ਵੀ 1-2 ਮਿੰਟ ਦੇ ਵਿੱਚ ਆਪਾਂ ਗੱਲ ਕਰਾਂਗੇ। ਸੋ ਬਜ਼ੁਰਗੋ, ਜਿਵੇਂ ਕਿ ਸਾਬਕਾ ਐਮਐਲਏ ਸਾਹਿਬ ਨੇ ਧਰਨਾ ਲਾਇਆ ਸੀ ਗੇਟ ਦੇ ਸਾਹਮਣੇ, ਸੋ ਬੀਡੀਓ ਸਾਹਿਬ ਨੇ ਵਿੱਚ ਜਾ ਕੇ ਤੇ ਵਿਸ਼ਵਾਸ ਦਿੱਤਾ ਕਿ ਤੁਸੀਂ ਅੰਦਰ ਆਓ ਤੇ ਤੁਹਾਨੂੰ ਅਸੀਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਵੀ ਦਿੰਦੇ ਹਾਂ ਤੇ ਤੁਹਾਨੂੰ ਅਸੀਂ ਜਿਹੜਾ ਵਾ ਐਨਓਸੀ ਵੀ ਦਿੰਦੇ ਹਾਂ। ਇਹਨੂੰ ਤੁਸੀਂ ਕਿੱਡੀ ਕੁ ਵੱਡੀ ਜਿੱਤ ਮੰਨਦੇ ਹੋ ਆਪਣੀ?
ਬਹੁਤ ਵਧੀਆ ਜੀ, ਅਸੀਂ ਹੁਣ ਵੋਟਾਂ ਦੇ ਤਾਂ ਖਲੋ ਜਾਂਗੇ ਨਾ। ਵੀ ਜੇ ਸਾਨੂੰ ਐਨਓਸੀ ਨਹੀਂ ਦਿੰਦੇ, ਚੁੱਲ੍ਹਾ ਟੈਕਸ ਨਹੀਂ ਦਿੰਦੇ, ਤੇ ਹਾਂ ਉਹਦੇ ਕਾਗਜ਼ ਕਾਹਦੇ ਭਰਨੇ?
ਠੀਕ ਹੈ।
ਕਾਗਜ਼ ਤੇ ਇਹਨਾਂ ਫਿਰ ਆਪਣੇ ਭਰਨੇ, ਸਾਡੇ ਲੋਕਾਂ ਦੇ ਥੋੜੇ ਭਰਨੇ।
ਸੋ ਪਿੰਡ ਦਾ
ਨਾ ਸਾਨੂੰ ਚੁੱਲ੍ਹਾ ਟੈਕਸ ਦੇਣਾ, ਨਾ ਸਾਨੂੰ ਰਸੀਦ ਦੇਣੀ, ਤੇ ਧੱਕੇਸ਼ਾਹੀ ਦਾ ਕੰਮ ਆ ਇਹ ਸਾਰਾ ਇਹਨਾਂ ਦਾ।
ਸੋ ਪਿੰਡਾਂ ਦੇ ਵਿੱਚ ਹਵਾ ਜਿਹੜੀ ਕਿੱਦਾਂ ਦੀ ਚੱਲਦੀ ਪਈ ਆ? ਜਿਹੜੇ ਕਾਂਗਰਸੀ ਕੈਂਡੀਡੇਟ ਨੇ ਤੁਹਾਡੀ ਪਾਰਟੀ ਦੇ, ਉਹ ਕਿਹੜੀ ਅਵਸਥਾ ਦੇ ਵਿੱਚ, ਕਿਹੜੀ ਸਥਿਤੀ ਦੇ ਵਿੱਚ ਇਸ ਵੇਲੇ ਖੜੇ ਨੇ?
ਹਾਂਜੀ, ਸਾਡੇ ਤੇ ਜਿਹੜੇ ਕੈਂਡੀਡੇਟ ਉਹ ਦੁਖੀ ਹੋ ਗਏ, ਸਾਰੇ ਸੜਕਾਂ ਤੇ ਖਲੋਤੇ ਨੇ ਵੀ ਸਾਨੂੰ ਐਨਓਸੀ ਨਹੀਂ ਦਿੰਦੇ, ਪੁਲਿਸ ਮੁਲਾਜ਼ਮ ਗੇਟ ਦੇ ਅੰਦਰ ਤਹਿਸੀਲ 'ਚ ਨਹੀਂ ਵੜਨ ਦਿੰਦੇ। ਤੇ ਦੱਸੋ ਕਾਗਜ਼ ਕਾਹਦੇ ਨਾਲ ਭਰਾਈਏ, ਕਾਹਦੇ ਨਾਲ ਹੀ ਕਾਗਜ਼ ਭਰਾਈਏ ਜਦੋਂ ਸਾਨੂੰ ਚੀਜ਼ ਹੀ ਜਿਹੜੀ ਲੋੜ ਹੈ ਉਹ ਦੇਣੀ ਨਹੀਂ।
ਕਰਨ ਦੇ ਕੰਮ ਹੋਣ ਡਏ ਆ ਜੀ।
ਠੀਕ ਹੈ, ਸੋ ਇੱਕ ਵਾਰ ਆਪਾਂ ਸਮਝਦੇ ਹਾਂ ਕਿ ਜਿਹੜੀ ਧਰਨੇ ਦੇ ਵਿੱਚ ਜਿੱਤ ਹੋ ਚੁੱਕੀ ਹੈ, ਕਿ ਤੁਹਾਨੂੰ ਖਦਸ਼ਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਨਾ ਕੋਈ ਧੱਕੇਸ਼ਾਹੀ ਸਰਕਾਰ ਕਰ ਸਕਦੀ ਹੈ?
ਹਰ
ਇਹ ਜਿੰਨਾ ਚਿਰ ਸਰਕਾਰ ਰਹਿਣੀ, ਓਨਾ ਚਿਰ ਧੱਕੇਸ਼ਾਹੀ ਰਹਿਣੀ ਇਹਨਾਂ ਦੀ।
ਇਹ ਸਰ, ਜਿੱਦਣ ਕਾਗਜ਼ ਇਹਨਾਂ ਅਸੀਂ ਜਮ੍ਹਾਂ ਕਰਾਉਣੇ ਆ, ਇਹਨਾਂ ਉਦਣ ਵੀ ਸਾਡੇ ਨਾਲ ਧੱਕੇਸ਼ਾਹੀ ਕਰਨੀ ਹੈ।
ਇਹਨਾਂ ਰਿਜੈਕਟ ਕਰਨੇ ਸਾਡੇ ਕਾਗਜ਼।
ਅਸੀਂ ਮਾਨਯੋਗ ਆਪਣੇ ਅਜਨਾਲਾ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਆਪਣੇ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ ਨੂੰ, ਵੀ ਉਦਣ ਵੀ ਸਾਡਾ ਇਦਾਂ ਹੀ ਡਟ ਕੇ ਸਾਥ ਦਿੱਤਾ ਜਾਵੇ ਤਾਂ ਜੋ ਅਸੀਂ ਡੈਮੋਕ੍ਰੇਸੀ ਨੂੰ ਬਚਾ ਸਕੀਏ।
ਸੋ ਬਹੁਤ ਧੰਨਵਾਦ, ਇਹਨਾਂ ਵੀਰਾਂ ਨੇ ਦੱਸਿਆ ਕਿ ਇੱਕ ਵਾਰ ਤੇ ਜਿਹੜੀਆਂ ਨੇ ਉਹ ਮੰਗਾਂ ਜਿਹੜੀਆਂ ਮੰਨ ਲਈਆਂ ਗਈਆਂ ਨੇ, ਪਰ ਆਉਣ ਵਾਲੇ ਸਮੇਂ 'ਚ ਜਿੰਨਾ ਚਿਰ ਤੱਕ ਇਲੈਕਸ਼ਨ ਹੋ ਕੇ ਰਿਜ਼ਲਟ ਨਿਕਲ ਕੇ ਜਿਹੜਾ ਇਲੈਕਸ਼ਨ ਦਾ ਐਲਾਨ ਨਹੀਂ ਕੀਤਾ ਜਾਂਦਾ ਸਹੀ ਤਰੀਕੇ ਨਾਲ, ਓਨਾ ਚਿਰ ਤੱਕ ਇਹਨਾਂ ਵਰਕਰਾਂ ਦਾ ਕਹਿਣਾ ਕਿ ਸਾਡੇ ਅੰਦਰ ਜਿਹੜਾ ਡਰ ਉਹ ਬਣਿਆ ਰਹੇਗਾ। ਸੋ ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ, ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹੋ। ਤੁਸੀਂ ਵੇਖ ਰਹੇ ਹੋ ਚੈਨਲ ਵਤਨ ਦੀ ਮਿੱਟੀ, ਮੈਂ ਰਾਜਵੀਰ ਸਿੰਘ ਗਿੱਲਾਂ ਵਾਲੀ, ਪੱਤਰਕਾਰ ਰਮਦਾਸ, ਮੇਰੇ ਸਹਿਯੋਗੀ ਮਲਕੀਤ ਸਿੰਘ ਜੀ ਗਿੱਲਾਂ।
ਵੀਡੀਓ ਸਾਹਿਬ, ਅੱਛਾ, ਇੱਕ ਐਸਐਚਓ ਸਾਹਿਬ ਗੱਲ ਸੁਣ, ਇਹਨਾਂ ਨੂੰ ਖਾਣਾ ਮੈਂ ਆਪਣੇ ਕੋਲੋਂ ਭੇਜ ਦਿੰਦਾ, ਇਹਨਾਂ ਰੋਟੀ
ਜਿੰਨੇ ਕਿਸੇ ਨੇ ਵੀ ਸਾਨੂੰ ਅਪਲਾਈ ਕੀਤਾ ਹੋਇਆ ਐਨਓਸੀ ਵਾਸਤੇ, ਚੁੱਲ੍ਹਾ ਟੈਕਸ ਵਾਸਤੇ, ਤਾਂ ਮੇਰੇ ਸਕੱਤਰ ਸਾਰੇ ਦਫ਼ਤਰ ਬੈਠੇ ਹੋਏ ਆ ਤੇ ਸਭ ਨੂੰ ਅਸੀਂ ਦੇ ਰਹੇ ਹਾਂ ਚੁੱਲ੍ਹਾ ਟੈਕਸ ਤੇ ਐਨਓਸੀ ਦੀ ਅਸੀਂ।
ਵੀਡੀਓ ਸਾਹਿਬ।
ਨਹੀਂ ਨਹੀਂ, ਕੁਛ ਕੋਈ ਏਦਾਂ ਦੀ ਗੱਲ ਨਹੀਂ ਹੈ, ਸਵੇਰ ਦੇ ਮੇਰੇ ਦਫ਼ਤਰ 'ਚ ਬੈਠੇ ਹੋਏ ਆ, ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਇੱਥੇ ਹਾਜ਼ਰ
ਨਹੀਂ ਤਾਂ ਇੱਥੇ ਬਾਹਰ ਬਹਿ ਜਾਂਦੇ ਅਸੀਂ ਸਾਰੇ।
ਬਿਲਕੁਲ।
ਚਲੋ, ਧੰਨਵਾਦ ਜੀ ਸਾਰਿਆਂ ਦਾ। ਤੁਹਾਡਾ ਜਿਹੜਾ ਮਕਸਦ ਸੀ ਨਾ, ਉਹ ਅਸਲੀ ਹੱਲ ਹੋਇਆ ਹੁਣ।
2 ਤਰੀਕ ਦੀ
ਹਾਂਜੀ, ਨਹੀਂ, ਪਰ ਸਾਡੇ ਦਫ਼ਤਰ ਖੁੱਲ੍ਹੇ ਰਹਿਣਗੇ ਤੇ ਆਪਣੇ ਦੇਣਗੇ, ਜੋ ਵੀ ਕੰਮ ਹੋਏਗਾ ਸਰਕਾਰੀ ਚੱਲਣਗੇ।
Thank you madam. ਇਹ ਸਨ ਸਤਿਕਾਰਯੋਗ ਬੀਡੀਓ ਸਾਹਿਬ ਮੈਡਮ, ਜਿਨ੍ਹਾਂ ਨੇ ਦੱਸਿਆ ਕਿ ਇਸ ਤਰ੍ਹਾਂ ਇਹ ਕਾਰਜ ਹੋਣਗੇ।
ਅੱਜ ਜਿਹੜਾ ਧਰਨਾ ਲੱਗਣ ਜਾ ਰਿਹਾ ਹੈ ਔਰ ਜਿਹੜੇ ਅਸੀਂ ਧਰਨੇ ਤੇ ਬੈਠੇ ਆ, ਇਹੋ ਹੀ ਕਾਰਨ ਹੈ ਕਿ ਨਾ ਤਾਂ ਬੀਡੀਓ ਸਾਹਿਬ ਸੁਣਵਾਈ ਕਰ ਰਹੇ ਨੇ ਤੇ ਨਾ ਕੋਈ ਉੱਥੇ ਏਡੀਸੀ ਜਿਹੜੇ ਮੈਮ ਨੇ ਡਿਵੈਲਪਮੈਂਟ, ਜਿਨ੍ਹਾਂ ਦੀ ਇਸ ਵੇਲੇ ਸਾਰੀ ਜ਼ਿੰਮੇਵਾਰੀ ਹੈ ਸਾਡੇ ਐਡਮਿਨਿਸਟ੍ਰੇਸ਼ਨ, ਉਹਨਾਂ ਦੇ ਹੱਥ ਵੀ ਖੜੇ ਨੇ। ਉਹ ਆਪਣਾ ਰਿਟਨ ਤੇ ਆਪਣਾ ਹੁਕਮ ਦਿੰਦੇ ਨੇ ਟੈਲੀਫੋਨਿਕਲੀ, ਉਹ ਵੀ ਨਹੀਂ ਕਿਸੇ ਪੰਚਾਇਤ ਸੈਕਟਰੀ ਤੇ ਬੀਡੀਓ ਨੇ ਸੁਣਿਆ। ਅਸੀਂ ਲੱਭ ਲੱਭ ਥੱਕ ਗਏ ਬੀਡੀਓ ਆਪਣਾ, ਜਿੰਨੇ ਪੰਚਾਇਤ ਸੈਕਟਰੀ ਨੇ ਫੋਨ ਉਹਨਾਂ ਬੰਦ ਕੀਤੇ ਨੇ ਔਰ ਕਿਸੇ ਨੂੰ ਕੋਈ ਕਾਗਜ਼ ਨਹੀਂ ਮਿਲ ਰਿਹਾ। ਅੱਜ ਅਸੀਂ ਇਹਨਾਂ ਕੋਲ ਆਸ਼ਵਾਸਨ ਲੈ ਕੇ ਜਾਣਾ ਕਿ ਕੋਈ ਵਿਅਕਤੀ ਸਾਡਾ ਇੱਥੇ ਆਉਂਦਾ ਜਿਹੜਾ ਕਾਗਜ਼ ਭਰਨੀ ਚਾਹੁੰਦਾ ਹੈ ਤੇ ਉਹਨੂੰ ਤੁਸੀਂ ਲਾਜ਼ਮੀ ਤੌਰ ਤੇ ਚੁੱਲ੍ਹਾ ਟੈਕਸ ਤੇ ਐਨਓਸੀ ਦਿੱਤੀ ਜਾਵੇ। ਕਿਸੇ ਚੀਜ਼ ਦੀ ਹੋਰ ਲੋੜ ਹੈ, ਉਹ ਵੀ ਸਾਨੂੰ ਦਿੱਤੀ ਜਾਵੇ। ਸਾਡੀਆਂ ਫਾਈਲਾਂ ਜਿਹੜੀਆਂ ਨੇ, ਉਹ ਸਾਡੀਆਂ ਤੁਸੀਂ ਤਰੀਕੇ ਦੇ ਨਾਲ ਉਹ ਲੈ ਲਓ। ਜੋ ਸਿਸਟਮ ਹੈ ਉਹਨੂੰ ਅਡਾਪਟ ਕਰੋ, ਧੱਕਾਸ਼ਾਹੀ ਨਾ ਕਰੋ। ਇਸ ਵੇਲੇ ਜੋ ਲੱਗਦਾ ਪਿੰਡਾਂ 'ਚ, ਜਿਸ ਤਰੀਕੇ ਨਾਲ ਇਹਨਾਂ ਸਰਕਾਰ ਦਾ ਵਤੀਰਾ ਆ, ਲੋਕ ਇਹਨਾਂ ਦੇ ਤਰੀਕੇ ਤੋਂ ਨਾਰਾਜ਼ ਹੋ ਕੇ ਤੇ ਇਹਨਾਂ ਦੇ ਉਲਟ ਜਾ ਰਹੇ। ਔਰ ਦੇਖਿਓ, ਜਿਨ੍ਹਾਂ ਨੂੰ ਇਹ ਕਹਿ ਰਹੇ ਨੇ ਵੀ ਅਸੀਂ ਸਰਪੰਚ ਬਣਾਉਣਾ, ਲੋਕਾਂ ਨੇ ਉਹਨਾਂ ਦੇ ਉਲਟ ਵੋਟਾਂ ਪਾ ਕੇ ਉਹਨਾਂ ਨੂੰ ਹਰਾਉਣਾ, ਆਪਣਾ ਬੰਦਾ ਜਿਤਾਉਣਾ। ਜੇ ਤੁਸੀਂ ਲੋਕਾਂ ਦੀਆਂ ਵੋਟਾਂ ਲੈਣੀਆਂ ਨੇ ਨਾ, ਤੇ ਉਹਨਾਂ ਨੂੰ ਤੁਸੀਂ ਜਿੱਤ ਕੇ ਲਵੋ, ਉਹਨਾਂ ਦੀ ਸੇਵਾ ਕਰਕੇ ਲਓ। ਤੁਸੀਂ ਦਬਕੇ ਮਾਰਦੇ ਹੋ ਕਿ ਮੈਂ ਤੇ ਇਹਨੂੰ ਬਣਾਉਣਾ, ਹੋਰ ਕਿਸੇ ਦੀ ਜ਼ਰੂਰਤ ਨਾ ਹੋਵੇ ਕੋਈ ਇੱਥੋਂ ਨਿਕਲ ਜਾਓ, ਇੱਥੋਂ ਦੌੜ ਜਾਓ। ਉਹ ਲੋਕਾਂ ਦੇ ਮਨ 'ਚ ਬਹਿ ਗਈ ਆ। ਔਰ ਸਾਨੂੰ ਇਸ ਗੱਲ ਦਾ ਇੰਨਾ ਕੁ ਫਾਇਦਾ ਹੋਣ ਡਿਆ, ਜਿਸ ਤਰੀਕੇ ਨਾਲ ਇਲੈਕਸ਼ਨ ਚੱਲਣ ਡਈ ਆ, ਲੋਕ ਸਾਡੇ ਨਾਲ ਜੁੜਦੇ ਜਾਂਦੇ ਨੇ। ਸਾਨੂੰ 2027 ਦਾ ਟੀਚਾ ਹੈ ਔਰ ਆਹੋ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਨੇ ਨਾ, ਇਹਨਾਂ ਨੇ ਸਾਡਾ ਮੁੱਢ ਅਸਲੀ ਬੰਨ੍ਹਣਾ ਹੈ ਔਰ ਲੋਕਾਂ ਨੇ ਨਾਲ ਜੁੜਨਾ ਹੈ। ਔਰ ਤੁਸੀਂ ਦੇਖਿਓ ਵੀ ਆਉਣ ਵਾਲੀ ਸਰਕਾਰ ਜਿਹੜੀ ਆ, ਉਹ ਕਾਂਗਰਸ ਦੀ ਬਣਨੀ ਆ, ਬਣਾਉਣੀ ਭਰਾਵਾਂ ਨੇ ਆ, ਇਹਨਾਂ ਲੋਕਾਂ ਨੇ ਬਣਾਉਣੀ ਆ ਜਿਹੜੇ ਇਸ ਵੇਲੇ ਦੁਖੀ ਹੋਏ ਬੈਠੇ ਨੇ। ਸੋ ਇਹ ਜਿਹੜਾ ਧਰਨਾ ਆ, ਇਹਨਾਂ ਸਬੰਧ ਚ ਆਏ ਆ। ਬੀਡੀਓ ਸਾਹਿਬ ਨੂੰ ਅਸੀਂ ਮੈਮੋਰੰਡਮ ਤੇ ਕੀ ਦੇਣਾ ਆ, ਚੇਤਾਵਨੀ ਦੇ ਕੇ ਚੱਲੇ ਆ। ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਏਡੀਸੀ ਮੈਮ ਨਾਲ ਵੀ ਗੱਲ ਹੋਈ ਆ ਔਰ ਉਹਨਾਂ ਨੂੰ ਦੱਸ ਕੇ ਆਏ ਆ ਵੀ ਅਸੀਂ ਉੱਥੇ ਧਰਨਾ ਦੇਣ ਜਾ ਰਹੇ ਹਾਂ ਔਰ ਤੁਹਾਡੇ ਪੰਚਾਇਤ ਸੈਕਟਰੀ ਅਸੀਂ ਚੈੱਕ ਕਰ ਰਹੇ ਹਾਂ ਵੀ ਉੱਥੇ ਬੈਠਦੇ ਨੇ, ਸਾਨੂੰ ਚੁੱਲ੍ਹਾ ਟੈਕਸ ਦਿੰਦੇ ਨੇ, ਸਾਨੂੰ ਐਨਓਸੀ ਦਿੰਦੇ ਆ ਕਿ ਨਹੀਂ ਦਿੰਦੇ। ਇਹ ਅਸੀਂ ਆਸ਼ਵਾਸਨ ਦੇਣਾ।
ਸੋ ਸਰ, ਜਿਹੜੀਆਂ ਸਰਬਸੰਮਤੀਆਂ ਹੋ ਰਹੀਆਂ ਨੇ, ਵਾਕਈ ਸਰਬਸੰਮਤੀ ਹੈ ਕਿ ਜਾਂ ਪਰਦੇ ਪਿੱਛੇ ਕੋਈ ਹੋਰ ਕਹਾਣੀ ਹੈ?
ਹੋਇਆ ਕੀ ਹੈ ਜੀ, ਇਹ ਉੱਥੇ ਜਾਂਦੇ ਨੇ ਧੜੇ, ਇਹ ਕਹਿੰਦਾ ਹੈ ਵੀ ਇਹਨੂੰ ਸਰੋਪਾ ਪਾ ਦਿਓ। ਉਹ ਸਰੋਪਾ ਉੱਥੇ ਮੌਕੇ ਤੇ ਪੈ ਜਾਂਦਾ। ਜਦੋਂ ਪਿੰਡ ਜਾਂਦੇ, ਉਹ ਕਹਿੰਦੇ ਅਸੀਂ ਮੰਨਦੇ ਨਹੀਂ। ਉਹ ਫੇਰ ਖੜੇ ਹੋ ਗਏ ਨੇ। ਸਰਬਸੰਮਤੀ ਕਿੱਥੋਂ ਹੋਈ? ਜੇ ਬੰਦੇ ਫੇਰ ਖੜੇ ਹੋ ਜਾਣੇ ਨੇ। ਔਰ ਉਹਦੇ ਨਾਲ ਹੋਇਆ ਕਿ ਜਿਹਨੂੰ ਬਣਾਇਆ, ਉਹਨੂੰ ਤਾਂ ਪੈ ਗਿਆ ਸਰੋਪਾ, ਲੇਕਿਨ ਜਿਹੜੀਆਂ ਵੋਟਾਂ ਇਕੱਠੀਆਂ ਹੋ ਗਈਆਂ, ਉਹ ਉਲਟ ਹੋ ਗਈਆਂ। ਔਰ ਉਹਨਾਂ ਨੇ ਇਲੈਕਸ਼ਨ ਲੜ ਕੇ ਸਰਪੰਚ ਬਣਨਾ ਜੀ। ਇਹਨਾਂ ਦੇ ਜਿਹੜੇ ਸਰਬਸੰਮਤੀ ਵਾਲੇ ਨੇ ਨਾ, ਉਹ ਹਾਰਦੇ ਜੇ ਤੇ ਲੋਕਾਂ ਦਾ ਜਿਹੜਾ ਅਸਲੀ ਨੁਮਾਇੰਦਾ ਲੋਕਾਂ ਨੇ ਚੁਣਨਾ, ਉਹ ਧੰਨਵਾਦ।
ਆਪਣਾ ਮਾਣ ਭੱਤਾ ਲੈਣਾ। ਇਹ ਬੀਡੀਓ ਮੈਡਮ ਇੱਥੇ ਬਾਹਰ ਆਵੇ, ਜੇ ਤੁਸੀਂ ਆਖੋਗੇ ਤਾਂ।